ਪਾਸਟਰ ਜੀ, ਇਸ ਭੈਣ ਦਾ ਨਾਮ ਬਲਜੀਤ ਕੌਰ ਆ, ਪਿੰਡ ਪਾਰੋ ਆ। ਇਸ ਭੈਣ ਦੀ ਗਵਾਹੀ ਇਹ ਆ ਕਿ ਇਸ ਭੈਣ ਨੂੰ 15 ਸਾਲ ਤੋਂ ਦੁਸ਼ਟ ਆਤਮਾ ਦੇ ਅਟੈਕ ਹੁੰਦੇ ਸੀ। ਇਹਨਾਂ ਨੂੰ ਦੁਸ਼ਟ ਆਤਮਾ ਨੇ ਇਸ ਕਦਰ ਜਕੜਿਆ ਹੋਇਆ ਸੀ ਕਿ ਇਹਨਾਂ ਨੂੰ ਲਗਾਤਾਰ ਬੁਖਾਰ ਰਹਿੰਦਾ ਸੀ ਔਰ ਇਹਨਾਂ ਦੇ ਸਿਰ ਦਾ ਦਰਦ ਕਦੀ ਵੀ ਖਤਮ ਨਹੀਂ ਹੁੰਦਾ ਸੀ। ਔਰ ਜਦੋਂ ਤੋਂ ਇਹਨਾਂ ਦਾ ਵਿਆਹ ਹੋਇਆ, ਸਿਰਫ ਇਹ 4 ਸਾਲ ਠੀਕ ਰਹੇ ਆ ਔਰ ਬਾਕੀ ਦੀ ਜਿਹੜੀ ਜ਼ਿੰਦਗੀ ਇਹਨਾਂ ਦੀ ਦੁਸ਼ਟ ਆਤਮਾ ਦੇ ਵਿੱਚ ਹੀ ਨਿਕਲ ਰਹੀ ਸੀ। ਔਰ ਇਹ ਕਹਿੰਦੇ ਕਿ ਜਦੋਂ ਮੈਨੂੰ ਦੁਸ਼ਟ ਆਤਮਾ ਦਾ ਅਟੈਕ ਹੁੰਦਾ ਸੀ ਤਾਂ ਮੇਰਾ ਗਲਾ ਘੁੱਟਿਆ ਜਾਂਦਾ ਸੀ ਔਰ ਮੈਨੂੰ ਇਦਾਂ ਹੁੰਦਾ ਸੀ ਕਿ ਮੈਂ ਆਪਣਾ ਗਲਾ ਜਿਹੜਾ ਘੁੱਟਿਆ ਗਿਆ ਆ, ਉਹ ਖੁਦ ਹੀ ਚੰਗੀ ਤਰ੍ਹਾਂ ਘੁੱਟ ਕੇ ਮਰ ਜਾਵਾਂ। ਔਰ ਇਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੁੰਦੀ ਸੀ ਔਰ ਰਾਤ ਨੂੰ ਇਹਨਾਂ ਨੂੰ ਇਦਾਂ ਲੱਗਦਾ ਸੀ ਕਿ ਦਰਵਾਜ਼ੇ ਦੇ ਵਿੱਚ ਕੋਈ ਖੜਾ ਆ ਔਰ ਇਹਨਾਂ ਨੂੰ ਬੁਲਾ ਰਿਹਾ ਆ ਔਰ ਦੁਸ਼ਟ ਆਤਮਾ ਇਹਨਾਂ ਨੂੰ ਦਿਖਾਈ ਦਿੰਦਾ ਹੁੰਦਾ ਸੀ। ਔਰ ਜਦੋਂ ਇਹਨਾਂ ਨੂੰ ਇਹ ਅਟੈਕ ਹੋਣੇ ਤਾਂ ਇਹਨਾਂ ਦੇ ਹਸਬੈਂਡ ਇਹਨਾਂ ਨੂੰ ਅਲੱਗ-ਅਲੱਗ ਜਗ੍ਹਾਵਾਂ ਤੇ ਵੀ ਲੈ ਕੇ ਗਏ ਔਰ ਡਾਕਟਰਾਂ ਦੇ ਕੋਲ ਵੀ ਲੈ ਕੇ ਗਏ, ਪਰ ਕਿਤੋਂ ਵੀ ਇਹਨਾਂ ਨੂੰ ਆਰਾਮ ਨਹੀਂ ਮਿਲਿਆ। ਔਰ ਇਸ ਕਾਰਨ ਇਹਨਾਂ ਦਾ ਪਰਿਵਾਰ ਵੀ ਜੋ ਸੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹਨਾਂ ਦੀ ਫੈਮਿਲੀ ਇਹਨਾਂ ਨੂੰ ਦੇਖ ਕੇ ਇੰਨਾ ਪਰੇਸ਼ਾਨ ਹੋ ਜਾਂਦੀ ਸੀ ਕਿ ਜਿੱਥੇ ਵੀ ਕੋਈ ਦੱਸਦਾ ਸੀ ਕਿ ਜਿੱਥੇ ਦੱਸ ਪੈਂਦੀ ਸੀ, ਉੱਥੇ ਹੀ ਇਹਨਾਂ ਨੂੰ ਲੈ ਜਾਂਦੇ ਸੀ, ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਆਉਂਦਾ ਸੀ। ਔਰ ਇਹ ਕਹਿੰਦੇ ਆ ਕਿ ਜਦੋਂ ਇਹਨਾਂ ਨੂੰ ਦੁਸ਼ਟ ਆਤਮਾ ਦਾ ਅਟੈਕ ਹੁੰਦਾ ਸੀ ਤਾਂ ਇਹ ਉੱਚੀ ਉੱਚੀ ਰੋਂਦੇ ਸੀ ਔਰ ਸਾਰੇ ਲੋਕ ਇਕੱਠੇ ਹੋ ਜਾਂਦੇ ਸੀ, ਤਾਂ ਇਹਨਾਂ ਨੂੰ ਹੁੰਦਾ ਸੀ ਕਿ ਮੈਂ ਮਰ ਜਾਵਾਂ। ਔਰ ਇੱਕ ਵਾਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਵੀ ਟਾਈਮ ਆਇਆ ਕਿ ਇਹ ਭੈਣ ਪ੍ਰੈਗਨੈਂਟ ਸੀ ਔਰ ਕਹਿੰਦੇ ਕਿ ਮਤਲਬ 9 ਮਹੀਨੇ ਤੱਕ ਮੈਨੂੰ ਦੁਸ਼ਟ ਆਤਮਾ ਦੇ ਅਟੈਕ ਹੁੰਦੇ ਰਹੇ। ਔਰ ਜਦੋਂ ਇਹਨਾਂ ਦੀ ਡਿਲੀਵਰੀ ਦਾ ਟਾਈਮ ਸੀ ਤਾਂ ਦੁਸ਼ਟ ਆਤਮਾ ਦਾ ਇਹਨਾਂ ਨੂੰ ਅਟੈਕ ਹੋਇਆ, ਤਾਂ ਇਹ ਹਸਪੀਟਲ ਦੇ ਵਿੱਚੋਂ ਵੀ ਭੱਜ ਗਏ ਸੀ ਕਿ ਪੂਰੀ ਤਰ੍ਹਾਂ ਦੁਸ਼ਟ ਆਤਮਾ ਨੇ ਇਹਨਾਂ ਨੂੰ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ ਸੀ। ਤਾਂ ਕਹਿੰਦੇ ਕਿ ਜਦੋਂ ਮੈਨੂੰ ਮਤਲਬ ਥੋੜਾ ਆਰਾਮ ਹੋਣਾ ਤਾਂ ਮੈਂ ਰੱਬ ਦੇ ਅੱਗੇ ਹੀ ਪ੍ਰਾਰਥਨਾ ਕਰਨੀ ਕਿ ਰੱਬਾ, ਜਾਂ ਤੇ ਮੈਨੂੰ ਚੰਗਾ ਕਰ ਦੇ ਔਰ ਜਾਂ ਮੈਨੂੰ ਮਾਰ ਦੇ। ਤੇ ਕਹਿੰਦੇ ਕਿ 2021 ਦੇ ਵਿੱਚ ਮੇਰੀਆਂ ਬੇਟੀਆਂ ਆਪਣੇ ਚਾਚਾ ਦੇ ਨਾਲ ਪਾਸਟਰ Gulshan Masih Ministry ਨੂੰ ਜਾਣਿਆ ਤੇ ਇੱਥੇ ਆਉਂਦੇ ਹੁੰਦੇ ਸੀ ਆਪਣੇ ਚਾਚੇ ਦੇ ਨਾਲ। ਤਾਂ ਇਹ ਭੈਣ ਉਹਨਾਂ ਦੇ ਬਹੁਤ ਗੁੱਸਾ ਕਰਦੇ ਸੀ ਆਪਣੀਆਂ ਬੇਟੀਆਂ ਦੇ ਨਾਲ ਕਿ ਆਪਣੇ ਚਾਚੇ ਦੇ ਨਾਲ ਕਿਤੇ ਵੀ ਨਹੀਂ ਜਾਣਾ, ਨਾ ਹੀ ਚਰਚ ਜਾਣਾ ਆ, ਕਿਉਂਕਿ ਅਸੀਂ ਕਿਤੇ ਹੋਰ ਜਾਂਦੇ ਆ, ਆਪਾਂ ਚਰਚ ਨਹੀਂ ਜਾਣਾ ਵੀ। ਤਾਂ ਕਹਿੰਦੇ ਕਿ ਮੇਰੀ ਬੇਟੀ ਨੂੰ ਮੈਂ ਕਹਿੰਦੀ ਸੀ ਕਿ ਤੂੰ ਘਰ ਨਹੀਂ ਵੜਨਾ, ਜੇ ਚਰਚ ਜਾਣਾ ਤਾਂ ਘਰ ਨਹੀਂ ਵੜਨਾ। ਕਹਿੰਦੇ ਕਿ ਪਰ ਮੇਰੀ ਬੇਟੀ ਨੇ ਚਰਚ ਆਉਣਾ ਨਹੀਂ ਛੱਡਿਆ ਔਰ ਪਾਸਟਰ ਜੀ ਤੋਂ ਲਗਾਤਾਰ ਪ੍ਰਾਰਥਨਾ ਕਰਵਾਉਂਦੀ ਰਹੀ ਕਿ ਪਾਸਟਰ ਜੀ, ਮੇਰੀ ਮੰਮੀ ਦੇ ਲਈ ਪ੍ਰਾਰਥਨਾ ਕਰੋ ਕਿ ਉਹ ਦੁਸ਼ਟ ਆਤਮਾ ਤੋਂ ਛੁਟਕਾਰਾ ਪਾਵੇ ਔਰ ਚਰਚ ਆਉਣਾ ਸ਼ੁਰੂ ਕਰੇ। ਤਾਂ ਭੈਣ ਕਹਿੰਦੀ ਕਿ ਮੈਂ ਤਾਂ ਵੀ ਚਰਚ ਨਹੀਂ ਆਉਂਦੀ ਸੀ।
ਪਰ 2023 ਦੇ ਵਿੱਚ ਇਹਨਾਂ ਨੇ ਜੋ ਇਹਨਾਂ ਦੀਆਂ ਬੇਟੀਆਂ ਇਹਨਾਂ ਨੂੰ ਸੁਣਾਉਂਦੀਆਂ ਸੀ ਵਚਨ ਕਿ ਚਰਚ ਦੇ ਵਿੱਚ ਪਾਸਟਰ ਜੀ ਦੀਆਂ ਪ੍ਰਾਰਥਨਾਵਾਂ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਲੋਕਾਂ ਨੂੰ ਚੰਗਾ ਕਰਦੇ ਆ ਬਿਮਾਰੀਆਂ ਤੋਂ ਔਰ ਦੁਸ਼ਟ ਆਤਮਾਵਾਂ ਤੋਂ। ਔਰ ਪਾਸਟਰ ਜੀ ਦੀਆਂ ਪ੍ਰਾਰਥਨਾ ਨਾਲ ਇਹਨਾਂ ਨੇ ਚਰਚ ਆਉਣਾ ਸ਼ੁਰੂ ਕੀਤਾ। ਤਾਂ ਇਹ ਭੈਣ ਕਹਿੰਦੀ ਕਿ ਜਦੋਂ ਮੈਂ 2023 ਦੇ ਵਿੱਚ ਚਰਚ ਆਉਣਾ ਸ਼ੁਰੂ ਕੀਤਾ ਤਾਂ ਪਹਿਲੀ ਪ੍ਰਾਰਥਨਾ ਮੇਰੀ ਜੋ ਸੀ ਪਾਸਟਰ ਜੀ ਦੇ ਘਰ ਕੀਤੀ ਗਈ। ਤਾਂ ਉਸ ਸਮੇਂ ਦੁਸ਼ਟ ਆਤਮਾ ਇਹਨਾਂ ਤੇ ਜ਼ਾਹਿਰ ਹੋਇਆ ਔਰ ਦੁਸ਼ਟ ਆਤਮਾ ਨੇ ਕਿਹਾ ਕਿ ਮੈਂ ਇਹਨੂੰ ਮਾਰ ਦੇਣਾ ਆ, ਮੈਂ ਇਹਨੂੰ ਛੱਡਣਾ ਨਹੀਂ, ਇਹ ਮੇਰਾ ਘਰ ਆ। ਦੁਸ਼ਟ ਆਤਮਾ ਇਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ ਸੀ, ਪਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਵਿੱਚ ਜਦੋਂ ਪਾਸਟਰ ਜੀ ਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ।
ਇੱਕ ਮਿੰਟ, ਜਦ ਇਹਨੂੰ ਮਾਈਕ ਦਿਓ ਭੈਣ ਨੂੰ। ਜਦੋਂ ਇਹ ਪ੍ਰੇਅਰ ਰੂਮ ਦੇ ਵਿੱਚ ਆਈ ਸੀ, ਇਹਨੇ ਖੇਡਣਾ ਸ਼ੁਰੂ ਕਰ ਦਿੱਤਾ। ਇਹ ਇੱਕ ਗੱਲ ਬੋਲਦੀ ਸੀ ਕਿ ਮੈਂ ਮੁੱਕ ਚੱਲੀ ਆ, ਪਰ ਮੇਰੀ ਖੇਡ ਮੁੱਕੀ ਨਹੀਂ ਹੈ। ਕਿ ਜਿਹੜੇ ਸਿਆਣਿਆਂ ਮਲਾਣਿਆਂ ਕੋਲ ਮੈਨੂੰ ਖੜਦੇ, ਮੈਂ ਉੱਥੇ ਹੀ ਖੇਡਦੀ ਰਹਿੰਦੀ ਹਾਂ, ਤੇ ਇਹ ਨਹੀਂ ਖਤਮ ਹੋਈ। ਕਿਉਂ ਭੈਣਾ, ਇਦਾਂ ਸੀ?
ਹਾਂਜੀ।
ਮਤਲਬ ਆਪਣੀ ਜ਼ਿੰਦਗੀ ਤੋਂ ਇਹ ਪੂਰੀ ਤਰ੍ਹਾਂ ਅੱਕ ਚੁੱਕੀ ਸੀ। ਤਕਰੀਬਨ ਕਿੰਨੇ ਸਾਲ ਇਦਾਂ ਹੀ ਰਿਹਾ?
ਜਦੋਂ ਮੇਰਾ ਵਿਆਹ ਹੋਇਆ, 3 ਸਾਲ, 3-4 ਸਾਲ ਹੀ ਠੀਕ ਰਹੀ ਸੀ। ਉਸ ਤੋਂ ਬਾਅਦ ਬਿਮਾਰ ਹੋਣ ਲੱਗ ਪਈ, ਬਹੁਤ ਜ਼ਿਆਦਾ ਬਿਮਾਰ।
ਇਹਨਾਂ ਦੀਆਂ ਬੇਟੀਆਂ ਵੀ ਜਵਾਨ ਹੋ ਗਈਆਂ, ਮੈਂ ਕੋਈ 20 ਸਾਲਾਂ ਦੀ ਹੋਏਗੀ, 22 ਸਾਲਾਂ ਦੀ ਹੋਏਗੀ, ਤੇ ਵੀ ਕੋਈ 17, 15, 16 ਸਾਲ ਇਹ ਦੁਸ਼ਟ ਆਤਮਾ ਦੇ ਅਟੈਕ 'ਚ ਰਹੇ।
20ਵਾਂ ਸਾਲ ਮੇਰੇ ਵਿਆਹ ਨੂੰ ਸ਼ੁਰੂ ਹੋਇਆ ਵਾ। 2023 ਵਿੱਚ ਮੈਂ ਚਰਚ ਵਿੱਚ ਆਈ ਸੀ। 2023।
ਮਤਲਬ 14-15 ਸਾਲ ਇਹ ਇਸੇ ਅਟੈਕ 'ਚ। ਇਹਨਾਂ ਹਰ ਪੱਖੋਂ ਹੱਲ ਕਰਾ ਕੇ ਵੇਖਿਆ, ਪਰ ਇਹਦਾ ਹੱਲ ਨਹੀਂ ਸੀ ਹੋ ਰਿਹਾ। ਇੰਨੀ ਜ਼ਿਆਦਾ ਇਹ ਭੈਣ ਅੱਕ ਚੁੱਕੀ ਸੀ ਕਿ ਮੌਤ ਮੰਗ ਰਹੀ ਸੀ ਕਿ ਮੈਨੂੰ ਕੀ ਮਿਲ ਜਾਏ ਮੌਤ, ਕਿ ਮੈਂ ਆਪਣੇ ਪਤੀ ਦੀ ਸਾਰੀ ਕਮਾਈ ਜਿਹੜੀ ਆ ਇਹਨਾਂ ਚੀਜ਼ਾਂ ਤੇ ਲਾਈ ਜਾ ਰਹੀ ਆ, ਕਿ ਮੇਰਾ ਕੰਡੀਸ਼ਨ ਘਰ ਦੀ ਵੀ ਮਾੜੀ ਆ ਤੇ ਮੇਰਾ ਪਤੀ ਜਿੰਨਾ ਕਮਾਉਂਦਾ ਸਾਰਾ ਕੁਝ ਮੇਰੇ ਤੇ ਹੀ ਲਾ ਦਿੰਦਾ, ਤੇ ਮੇਰੀ ਫਿਰ ਵੀ ਪੈਸਾ ਲਾਉਣ ਦੇ ਬਾਵਜੂਦ ਵੀ ਜਿਹੜੀ ਆ ਜ਼ਿੰਦਗੀ ਫੇਰ ਉਦਾਂ ਦੀ ਉਦਾਂ ਹੀ ਦੀ ਹੈ। ਤੇ ਇਸ ਭੈਣ ਦਾ, ਭੈਣ ਆਪੇ ਦੱਸ ਰਹੀ ਹੈ ਆਪਣੀ ਗਵਾਹੀ ਦੇ ਵਿੱਚ ਕਿ ਬੇਟੀਆਂ ਦਾ ਵੀ ਇਹ ਵਿਰੋਧ ਕਰਦੀ ਸੀ ਕਿ ਤੁਸੀਂ ਚਰਚ ਨਹੀਂ ਜਾਣਾ, ਪਰ ਇਹਨਾਂ ਦੀ ਬੇਟੀ ਨੇ ਇੱਕ ਵਿਸ਼ਵਾਸ ਰੱਖਿਆ ਕਿ ਜੇ ਪਰਮੇਸ਼ਰ ਲੋਕਾਂ ਦੀ ਜ਼ਿੰਦਗੀ 'ਚ ਕੰਮ ਕਰਦਾ ਹੈ ਤੇ ਮੇਰੀ ਮੰਮੀ ਦੀ ਜ਼ਿੰਦਗੀ 'ਚ ਵੀ ਕੀ ਕਰੇਗਾ? ਕੰਮ ਕਰੇਗਾ। ਸੁਣਾਓ, ਅੱਗੇ ਗਵਾਹੀ ਦੱਸੋ।
ਹਾਲੇਲੂਇਆ। ਔਰ ਜਦੋਂ ਇਹ ਪਰਮੇਸ਼ਰ ਦੇ ਦਾਸ ਦੇ ਤੋਂ ਪ੍ਰਾਰਥਨਾ ਕਰਵਾਈ ਤਾਂ ਦੱਸਿਆ ਤੁਹਾਨੂੰ ਕਿ ਪ੍ਰਾਰਥਨਾਵਾਂ ਦੇ ਦੁਆਰਾ ਜੋ ਆ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਗਿਆ। ਤਾਂ ਇਹ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਦੀਆਂ ਬੇਟੀਆਂ ਦੇ ਵਿਸ਼ਵਾਸ ਦੇ ਦੁਆਰਾ ਇਹਨਾਂ ਨੇ ਚਰਚ ਆਉਣਾ ਸਟਾਰਟ ਕੀਤਾ ਔਰ ਇਹਨਾਂ ਨੂੰ ਦੁਸ਼ਟ ਆਤਮਾ ਤੋਂ ਆਜ਼ਾਦੀ ਮਿਲੀ ਆ। ਇਸ ਆਜ਼ਾਦੀ ਦੇ ਲਈ ਇਹ ਪਰਮੇਸ਼ਵਰ ਦਾ, ਪ੍ਰਭੂ ਯੀਸ਼ੂ ਮਸੀਹ ਦਾ ਔਰ ਪਰਮੇਸ਼ਵਰ ਦੇ ਦਾਸ ਪਾਸਟਰ ਗੁਲਸ਼ਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਔਰ ਇਸ ਭੈਣ ਦੀ ਦੂਜੀ ਗਵਾਹੀ ਇਹ ਆ, ਕਹਿੰਦੇ ਕਿ ਮਤਲਬ ਲੋਕ ਸਾਨੂੰ ਕਹਿੰਦੇ ਸੀ ਕਿ ਇਹ ਲੋਕ ਘਰ ਨਹੀਂ ਬਣਾ ਸਕਦੇ ਇਹਨਾਂ ਦਾ, ਕਿਉਂਕਿ ਸਾਰੀਆਂ ਜੋ ਕਮਾਈ ਸੀ ਘਰ ਦੀ, ਉਹ ਉਹਨਾਂ ਦੇ ਇਲਾਜ ਦੇ ਵਿੱਚ ਜਾਂ ਜਿੱਥੇ ਵੀ ਇਹ ਜਾਂਦੇ ਸੀ ਉੱਥੇ ਜਾ ਰਹੀ ਸੀ, ਖੂਹ ਦੇ ਵਿੱਚ ਮਤਲਬ ਜਾ ਰਹੀ ਸੀ। ਤੇ ਲੋਕਾਂ ਨੇ ਕਹਿਣਾ ਹੀ ਸੀ ਕਿ ਇਹ ਘਰ ਨਹੀਂ ਬਣਾ ਸਕਦੇ। ਪਰ ਇਸ ਭੈਣ ਦੀ ਸਭ ਤੋਂ ਵੱਡੀ ਗਵਾਹੀ, ਦੋ ਗਵਾਹੀਆਂ ਇਹ ਆ ਕਿ ਇੱਕ ਤੇ ਪਰਮੇਸ਼ਰ ਨੇ ਇਹਨਾਂ ਨੂੰ ਦੁਸ਼ਟ ਆਤਮਾ ਤੋਂ ਆਜ਼ਾਦੀ ਦਿੱਤੀ ਔਰ ਦੂਸਰਾ ਕਹਿੰਦੇ ਕਿ ਜਦੋਂ ਮੈਂ 2023 ਦੇ ਵਿੱਚ ਚਰਚ ਆਉਣਾ ਸ਼ੁਰੂ ਕੀਤਾ ਤੇ ਪਰਮੇਸ਼ਰ ਨੇ ਮੈਨੂੰ ਇੱਕ ਚੰਗੇ ਘਰ ਦੇ ਨਾਲ ਬਲੈਸ ਕੀਤਾ।
ਹਾਲੇਲੂਇਆ।
ਤੇ ਭੈਣ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ। ਇਹ ਭੈਣ ਕਹਿੰਦੇ ਕਿ ਮੈਂ ਆਪਣੇ ਪਤੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਕਿ ਜਿਹਨੇ 15 ਸਾਲ ਮੇਰਾ ਸਾਥ ਦਿੱਤਾ ਜਦੋਂ ਮੈਂ ਬਿਮਾਰ ਸੀ, ਦੁਸ਼ਟ ਆਤਮਾ ਦੇ ਵਿੱਚ ਸੀ। ਉਹ ਮੈਂ ਕਹਿੰਦੇ ਕਿ ਸੋਚਦੀ ਹਾਂ ਅਗਰ ਉਹਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਸ਼ਾਇਦ ਮੈਨੂੰ ਛੱਡ ਦਿੰਦਾ, ਪਰ ਕਹਿੰਦੇ ਕਿ ਉਹਨੇ ਮੈਨੂੰ ਨਹੀਂ ਛੱਡਿਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਇੱਕ ਚੰਗੇ ਪਤੀ ਦੇ ਲਈ ਔਰ ਇਸ ਚੰਗੀ ਕਲੀਸਿਆ ਦੇ ਲਈ ਕਿ ਪਰਮੇਸ਼ਵਰ ਮੈਨੂੰ ਇਸ ਚੰਗੀ ਕਲੀਸਿਆ ਦੇ ਲਈ ਇੱਕ ਚੰਗੇ ਪਾਸਟਰ ਦੇ ਕੋਲ ਲੈ ਕੇ ਆਇਆ। ਪਰਮੇਸ਼ਵਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਉਹ ਪਰਮੇਸ਼ਵਰ ਆ, ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ।